ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ E9 Punjabi, ਮੈਂ ਆ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਪੰਜਾਬ ਦੇ ਅਹਿਮ ਵਿਸ਼ਿਆਂ ਦੇ ਉੱਤੇ, ਸਿਆਸੀ ਸਰਗਰਮੀਆਂ ਦੇ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਪ੍ਰੋਫੈਸਰ ਦਵਿੰਦਰ ਜੋਸ਼ੀ। ਅਸੀਂ ਇਹਨਾਂ ਤੋਂ ਜਾਣਾਂਗੇ ਇਸ ਵਕਤ congress ਦੀ ਕੀ ਪੋਜੀਸ਼ਨ ਹੈ, ਕਿਉਂਕਿ congress ਜ਼ਿਮਨੀ ਚੋਣਾਂ ਦੇ ਵਿੱਚ 3 ਸੀਟਾਂ ਹਾਰੀ ਹੈ। ਨਾਲ ਦੀ ਨਾਲ ਅੱਜ ਦਿਨ ਵੇਲੇ ਜਦੋਂ ਅਰਵਿੰਦ kejariwal, aam aadmi ਪਾਰਟੀ ਦੇ ਕਨਵੀਨਰ, delhi ਦੇ ਵਿੱਚ ਜਦੋਂ ਪ੍ਰੈਸ ਕਾਨਫਰੰਸ ਕਰਦੇ ਆ ਤਾਂ ਬਜ਼ੁਰਗਾਂ ਦੀ ਜਿਹੜੀ ਪੈਨਸ਼ਨ ਬੰਦ ਕਰ ਦਿੱਤੀ ਗਈ ਸੀ ਉਹਨੂੰ ਮੁੜ ਬਹਾਲ ਕਰ ਦਿੰਦੇ ਆ। ਉਹਦਾ ਪੰਜਾਬ ਦੇ ਨਾਲ ਕੀ ਫਰਕ ਪਏਗਾ, ਕਿਉਂਕਿ ਪੰਜਾਬ ਦੇ ਵਿੱਚ ਵੀ ਸਰਕਾਰ ਨੇ ਇਹ ਵਾਅਦਾ ਕੀਤਾ ਸੀਗਾ 2022 ਦੇ ਵਿੱਚ ਵੀ ਔਰਤਾਂ ਨੂੰ ਜਿਹੜਾ ਵਾ 1000 ਰੁਪਈਆ ਮਹੀਨਾ ਦਿੱਤਾ ਜਾਏਗਾ, ਜਿਹਨੂੰ ਮੁੜ ਕੇ ਭਗਵੰਤ ਮਾਨ ਹੋਣਾ ਨੇ ਕਿਹਾ ਸੀ ਵੀ ਕੋਈ ਗੱਲ ਨਹੀਂ, ਅਸੀਂ ਹੁਣ 1100 ਰੁਪਈਆ ਦਿਆ ਕਰਾਂਗੇ। ਤੇ ਨਾਲ ਦੀ ਨਾਲ ਹੀ ਅਸੀਂ ਇਹ ਵੀ ਚਰਚਾ ਕਰਾਂਗੇ ਵੀ ਇਸ ਵੇਲੇ ਅਪਰ ਹੈਂਡ ਦੇ ਵਿੱਚ ਆਪ ਹੈ, 94 ਸੀਟਾਂ ਉਹ ਜਿੱਤ ਚੁੱਕੇ ਆ, ਤੇ ਕੀ aam aadmi ਪਾਰਟੀ ਇੱਕ ਵਾਰ ਫੇਰ ਤੋਂ ਵਿਜੀਲੈਂਸ ਨੂੰ ਹੁਕਮ ਕਰੇਗੀ ਕਿ ਜਿਹੜੇ ਕਾਂਗਰਸੀ ਜਾਂ ਜਿਹੜੇ ਪੁਰਾਣੇ ਨੇਤਾ ਜਿਨ੍ਹਾਂ ਦੇ ਉੱਤੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਸੀਗੇ, ਬਈ ਉਹਨਾਂ ਫਾਈਲਾਂ ਦੇ ਉੱਤੋਂ ਮਿੱਟੀ ਜਿਹੜੀ ਆ ਉਹ ਝਾੜੀ ਜਾਵੇ ਤੇ ਇੱਕ ਵਾਰ ਫੇਰ ਜਿਹੜਾ ਉਹਨਾਂ ਤੋਂ ਸਵਾਲ ਜਵਾਬ ਕੀਤੇ ਜਾਣ, ਕਿੰਨੀ ਕੁ ਕਰਪਸ਼ਨ ਕੀਤੀ ਹੈ, ਕੀਤੀ ਵੀ ਹੈ, ਨਹੀਂ ਕੀਤੀ, ਜਾਂ ਕੇਵਲ ਇਲਜ਼ਾਮ ਲੱਗਦੇ ਨੇ। ਸੋ ਇਹ ਸਾਰੀਆਂ ਖਬਰਾਂ ਦੇ ਉੱਤੇ, ਇਹਨਾਂ ਸਾਰੇ ਵਿਸ਼ਿਆਂ ਦੇ ਉੱਤੇ ਆਪਾਂ ਚਰਚਾ ਕਰਾਂਗੇ। ਸੋ ਸਭ ਤੋਂ ਪਹਿਲਾਂ ਸਵਾਗਤ, ਫਿਰ ਕਰਦੇ ਹਾਂ ਖਬਰਾਂ ਦਾ ਸਿਲਸਿਲਾ ਸ਼ੁਰੂ। ਸਤਿ ਸ਼੍ਰੀ ਅਕਾਲ ਸਰ, ਬਹੁਤ-ਬਹੁਤ ਸਵਾਗਤ ਤੁਹਾਡਾ E9 Punjabi ਤੇ।
ਸਤਿ ਸ੍ਰੀ ਅਕਾਲ ਜੀ, ਬਹੁਤ ਮਿਹਰਬਾਨੀ।
ਸਰ, ਅੱਜ delhi ਦੇ ਵਿੱਚ ਜਦੋਂ ਅਰਵਿੰਦ kejariwal ਪ੍ਰੈਸ ਕਾਨਫਰੰਸ ਕਰਦੇ ਆ ਚੋਣਾਂ ਤੋਂ ਪਹਿਲਾਂ, ਹਾਲਾਂਕਿ ਉਹਨਾਂ ਨੇ ਟਿਕਟਾਂ ਵੀ ਜਿਹੜੀਆਂ ਇਸ਼ੂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਜਾਰੀ ਹੋ ਗਈ ਆ ਲਿਸਟ ਵੀ ਉਹਨਾਂ ਦੀ ਪਹਿਲੀ 11 ਉਮੀਦਵਾਰਾਂ ਦੀ, ਉਹਦੇ ਉੱਤੇ ਆਪਾਂ ਗੱਲ ਕਰ ਚੁੱਕੇ ਆ। ਪਰ ਹੁਣ ਸਵਾਲ ਇਹ ਹੈ ਵੀ ਅਰਵਿੰਦ kejariwal ਕਹਿੰਦੇ ਆ ਵੀ ਬਜ਼ੁਰਗਾਂ ਦੀ ਜਿਹੜੀ ਪੈਨਸ਼ਨ ਬੰਦ ਕਰ ਦਿੱਤੀ ਗਈ ਸੀ ਜਦੋਂ ਮੈਂ ਜੇਲ੍ਹ 'ਚ ਗਿਆ, ਤੇ ਹੁਣ ਮੈਂ ਬਾਹਰ ਆ ਗਿਆ, delhi ਦਾ ਮੈਂ ਬੇਟਾ ਵਾਂ ਤੇ ਬਜ਼ੁਰਗਾਂ ਦੀ ਪੈਨਸ਼ਨ ਜਿਹੜੀ ਹੈ ਇਹ ਮੈਂ ਮੁੜ ਬਹਾਲ ਕਰ ਰਿਹਾ। ਇੱਕ ਤੇ ਇਹ ਨੁਕਤਾ ਵੀ ਇਹ ਕੇਵਲ ਚੁਣਾਵੀ ਸਟੰਟ ਹੈ, ਤੇ ਇਹਦੇ ਨਾਲ ਹੀ ਇਹਨਾਂ ਪੈਨਸ਼ਨਸ ਦਾ ਇਹ ਜਿਹੜਾ ਬਜ਼ੁਰਗਾਂ ਨੂੰ ਭੱਤਾ ਦਿੱਤਾ ਜਾਣਾ 2000 ਤੋਂ 2500 ਰੁਪਏ ਤੱਕ ਦਾ, ਇਹਦਾ ਪੰਜਾਬ ਦੀ ਸਿਆਸਤ ਤੇ ਕੀ ਅਸਰ ਪਵੇਗਾ? ਕਿਉਂਕਿ ਪੰਜਾਬ ਦੇ ਵਿੱਚ ਵੀ aam aadmi ਪਾਰਟੀ ਨੇ ਕਿਹਾ ਸੀ ਕਿ ਅਸੀਂ ਔਰਤਾਂ ਨੂੰ, ਬੱਚੀਆਂ ਨੂੰ, ਲੜਕੀਆਂ ਨੂੰ 1-1000 ਰੁਪਇਆ ਜਿਹੜਾ ਉਹ ਦਿਆ ਕਰਾਂਗੇ।
ਸੰਦੀਪ ਜੀ, delhi ਦੇ ਸਾਬਕਾ ਮੁੱਖ ਮੰਤਰੀ ਅਰਵਿੰਦ kejariwal ਜੀ ਨੇ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਅਨਾਉਂਸ ਕੀਤਾ। ਹਾਲਾਂਕਿ ਉਹਨਾਂ ਦਾ ਅਸਿੱਧੇ ਰੂਪ ਦੇ ਵਿੱਚ bjp ਦੇ ਉੱਤੇ ਵਾਰ ਸੀ ਕਿ ਜਿਹੜਾ ਉਹਨਾਂ ਨੇ ਅੱਜ ਬਜ਼ੁਰਗਾਂ ਦੀ ਪੈਨਸ਼ਨ ਜਿਹੜੀ ਹੈ ਉਹ ਵਧਾ ਕੇ ਪੇਸ਼ ਕੀਤੀ ਹੈ। ਉਹ ਕਿਉਂ? ਕਿਉਂਕਿ ਜਦੋਂ ਇਹ ਜੇਲ੍ਹ ਵਿੱਚ ਗਏ ਸੀ ਉਸ ਵੇਲੇ ਇਹਨਾਂ ਦੀ ਪੈਨਸ਼ਨ ਲਾਗੂ ਸੀ, ਪਰ LG ਵੱਲੋਂ ਕੋਈ ਰੁਕਾਵਟਾਂ ਖੜ੍ਹੀਆਂ ਕਰਨ ਕਾਰਨ ਉਹ ਪੈਨਸ਼ਨ ਜਿਹੜੀ ਆ ਬੰਦ ਹੋ ਗਈ ਸੀ। ਹੁਣ ਜਿਹੜੀ ਹੈ ਆਤਸ਼ੀ ਮੁੱਖ ਮੰਤਰੀ ਨੇ, ਹੁਣ ਉਹਨਾਂ ਨੇ ਦੁਬਾਰਾ ਇਹ ਸ਼ੁਰੂ ਕਰਵਾ ਦਿੱਤੀ ਹੈ ਪੈਨਸ਼ਨ ਅੱਜ ਤੋਂ, ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਜਿਹੜੀ ਆ ਇਹ ਪੈਨਸ਼ਨ ਨੂੰ ਇਲੈਕਸ਼ਨ ਦੇ ਨਾਲ ਜੋੜ ਕੇ ਪੇਸ਼ ਕਰਨ ਦਾ ਯਤਨ ਕਰਨਗੇ ਕਿ ਅਸੀਂ ਬਜ਼ੁਰਗਾਂ ਦੀ ਪੈਨਸ਼ਨ ਜਿਹੜੀ ਹੈ ਉਹ ਵਧਾ ਦਿੱਤੀ ਹੈ ਤੇ ਸਾਨੂੰ ਉਹ ਜਿਹੜੀਆਂ ਵੋਟਾਂ ਨੇ ਉਹ ਜ਼ਿਆਦਾ ਤੋਂ ਜ਼ਿਆਦਾ ਪਾਉਣ। ਜਿੱਥੋਂ ਤੱਕ ਇਸ ਦਾ ਸੰਬੰਧ ਪੰਜਾਬ ਦੇ ਨਾਲ ਹੈ, ਪੰਜਾਬ ਦੇ ਵਿੱਚ ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਬਿਜਲੀ ਜਿਹੜੀ ਹੈ ਉਹ ਫ੍ਰੀ ਕੀਤੀ ਗਈ ਹੋਈ ਹੈ 300 ਯੂਨਿਟ ਤੱਕ, ਔਰ ਬਹੁਤ ਸਾਰੇ ਲੋਕ ਜਿਹੜੇ ਆ ਉਹ ਇਸ ਤੋਂ ਪ੍ਰਭਾਵਿਤ ਵੀ ਨੇ। ਮੈਂ ਤਾਂ ਇਹ ਕਹਾਂਗਾ ਕਿ ਚੰਗੇ ਸਰਦੇ ਪੁਰਜੇ ਲੋਕ ਜਿਹੜੇ ਨੇ, ਜਿਹੜੇ ਮੈਂਬਰਾਂ ਦੀ ਗਿਣਤੀ ਜਿਨ੍ਹਾਂ ਦੀ ਘੱਟ ਹੈ ਘਰਾਂ ਦੇ ਵਿੱਚ, ਉਹ ਵੀ 300 ਯੂਨਿਟ ਬਿਜਲੀ ਦਾ ਲਾਭ ਜਿਹੜਾ ਆ ਉਹ ਉਠਾ ਰਹੇ ਨੇ। ਉਹਨਾਂ ਦੇ ਵੀ ਇਹਨਾਂ ਦਿਨਾਂ ਦੇ ਵਿੱਚ ਸਰਦੀਆਂ ਵਿੱਚ ਸਪੈਸ਼ਲੀ ਉਹਨਾਂ ਦੇ ਬਿਜਲੀ ਦੇ ਬਿੱਲ ਜਿਹੜੇ ਨੇ ਉਹ ਘੱਟ ਆਉਂਦੇ ਆ। ਪਰ ਇਹ ਜਿਹੜੀ ਅਰਵਿੰਦ kejariwal ਨੇ ਅੱਜ ਚਾਲ ਚੱਲੀ ਹੈ, ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹ ਪੰਜਾਬ ਦੇ ਵਿੱਚ ਵੀ ਚਲਾਉਣ ਦਾ ਯਤਨ ਕਰਨਗੇ। ਆਪ ਸੁਪਰੀਮੋ kejariwal ਨੇ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਕਿ ਜੋ ਵਾਅਦਾ ਕੀਤਾ ਸੀ 1000 ਰੁਪਏ ਔਰਤਾਂ ਨੂੰ ਫ੍ਰੀ ਦੇਣ ਦਾ, ਪੈਨਸ਼ਨ ਦੇਣ ਦਾ, ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਇਸ ਦੀ ਅਨਾਉਂਸਮੈਂਟ ਕਰ ਸਕਦੇ ਨੇ, ਕਿਉਂਕਿ 4 ਜ਼ਿਮਨੀ ਚੋਣਾਂ ਦੇ ਵਿੱਚ ਹਾਲਾਂਕਿ ਇੱਕ ਉਹਨਾਂ ਦੀ ਆਪਣੀ ਰਾਜਧਾਨੀ ਜਿਹੜੀ ਹੈ ਉੱਥੋਂ ਹਾਰ ਗਏ ਨੇ, ਲੇਕਿਨ ਫਿਰ ਵੀ ਇਹ 3 ਜ਼ਿਮਨੀ ਚੋਣਾਂ ਉਹਨਾਂ ਦੇ ਵਿੱਚ ਉਹਨਾਂ ਨੇ congress ਦੇ ਕੋਲੋਂ 3 ਸੀਟਾਂ ਖੋਹੀਆਂ ਨੇ, ਔਰ ਇਹ 3 ਸੀਟਾਂ ਖੋਹ ਕੇ ਉਹਨਾਂ ਦਾ ਜਿਹੜਾ ਮੋਰਾਲ ਹੈ ਉਹ ਸੁਭਾਵਿਕ ਰੂਪ ਦੇ ਵਿੱਚ ਉਹਦੇ ਵਿੱਚ ਕਾਫੀ ਜਿਹੜੀ ਹੈ ਬੜ੍ਹੋਤਰੀ ਹੋਈ ਹੋਏਗੀ। ਔਰ ਮੈਨੂੰ ਲੱਗਦਾ ਆ ਕਿ ਜਿਹੜੀਆਂ ਕਿ ਤਕਰੀਬਨ 24-25 ਮਹੀਨੇ ਰਹਿੰਦੇ ਨੇ 2027 ਦੀਆਂ ਜਿਹੜੀਆਂ ਨੇ ਅਸੈਂਬਲੀ ਚੋਣਾਂ ਆ, ਔਰ ਕਹਿੰਦੇ ਨੇ ਕਿ ਜਿਸ ਵੇਲੇ ਕੋਈ ਪਾਰਟੀ ਇਲੈਕਸ਼ਨ ਜਿੱਤਦੀ ਹੈ ਉਹ ਉਸੇ ਵੇਲੇ ਤੋਂ ਅਗਲੀ ਇਲੈਕਸ਼ਨ ਦੀ ਤਿਆਰੀ ਜਿਹੜੀ ਹੈ ਉਹ ਸ਼ੁਰੂ ਕਰ ਦਿੰਦੇ ਨੇ। ਤੇ ਮੈਨੂੰ ਲੱਗਦਾ ਕਿ ਹੁਣ ਇੱਕ ਬਹੁਤ ਉਹਨਾਂ ਦੇ ਕੋਲ ਵਧੀਆ ਮੌਕਾ ਹੈ ਕਿ ਹੁਣ ਸਾਰੇ ਜਿਹੜੇ ਪਾਪੂਲਰ ਫੈਸਲੇ ਆ ਉਹ ਆਪ ਸਰਕਾਰ ਕਰੇਗੀ, ਔਰ ਆਉਣ ਵਾਲੀ ਜਿਹੜੀ ਅਸੈਂਬਲੀ ਚੋਣਾਂ ਨੇ ਜਿਹੜੀਆਂ ਕਿ 2027 ਫਰਵਰੀ ਦੇ ਵਿੱਚ ਹੋਣਗੀਆਂ, ਉਹਨਾਂ ਦੇ ਵਿੱਚ ਉਹ ਆਪਣੀ ਕਾਰਗੁਜ਼ਾਰੀ ਜਿਹੜੀ ਹੈ ਉਹ ਬਿਜਲੀ ਦੇ ਨਾਲ ਨਾਲ, ਬਿਜਲੀ ਬਿੱਲਾਂ ਦੀ ਜਿਹੜੀ ਮੁਆਫੀ ਕੀਤੀ ਆ ਉਹਦੇ ਨਾਲ ਨਾਲ ਉਹ ਔਰਤਾਂ ਨੂੰ ਵੀ ਆਪਣੇ ਪਾਲੇ ਵਿੱਚ ਕਰਨ ਲਈ ਇਹ ਵੀ ਇੱਕ ਨੀਤੀ ਅਪਣਾਉਣਗੇ। ਔਰ ਲੋਕ ਜਿਹੜੇ ਨੇ ਅੱਜ ਕੱਲ੍ਹ ਉਹਨਾਂ ਨੂੰ ਇਹ ਆਦਤ ਵੀ ਪੈ ਰਹੀ ਹੈ ਕਿ ਜਿਹੜੀ ਸਰਕਾਰਾਂ ਨੇ ਉਹ ਅੱਜ ਕੱਲ੍ਹ ਕੁਝ ਨਾ ਕੁਝ ਫ੍ਰੀ ਦੇ ਰਹੀਆਂ ਨੇ, ਤੇ ਸੁਭਾਵਿਕ ਰੂਪ ਦੇ ਵਿੱਚ ਲੋਕ ਜਿਹੜੇ ਉਸ ਦਾ ਲਾਭ ਉਠਾਉਂਦੇ ਨੇ, ਲਾਭਪਾਤਰੀ ਬਣਦੇ ਨੇ, ਉਹ ਕਿਸੇ ਸਰਕਾਰ ਦੇ ਪ੍ਰਤੀ ਉਹਨਾਂ ਦਾ ਜਿਹੜਾ ਝੁਕਾਅ ਆ ਉਹ ਸੁਭਾਵਿਕ ਰੂਪ ਦੇ ਵਿੱਚ ਹੋ ਜਾਂਦਾ ਹੈ।
ਜੋਸ਼ੀ ਸਾਹਿਬ, ਸਵਾਲ ਇੱਥੇ ਇਹ ਖੜ੍ਹਾ ਹੁੰਦਾ ਵੀ ਦਿੱਲੀ ਦੇ ਵਿੱਚ ਇਹ ਕਿਹਾ ਜਾਂਦਾ ਵੀ ਜਿਹੜਾ ਉਹਨਾਂ ਦਾ ਬਜਟ ਹੈ, ਦਿੱਲੀ ਦੀ ਸਰਕਾਰ ਕੋਲ ਜਿਹੜਾ ਬਜਟ ਆ ਉਹ ਪਹਿਲੇ ਦਿਨ ਤੋਂ ਹੀ ਸਰਪਲਸ 'ਚ ਹੈ। ਜਦੋਂ ਦਿੱਲੀ ਸੂਬਾ ਬਣਦਾ ਹੈ ਜਾਂ ਇੱਕ ਮਿਨੀ ਸਟੇਟ ਬਣਦੀ ਹੈ, ਜਿਹੜੇ ਫੰਡਸ ਇਹਨਾਂ ਦੇ ਕੋਲ ਇਹਨਾਂ ਦੇ ਖਜ਼ਾਨੇ 'ਚ ਦਿੱਤੇ ਜਾਂਦੇ ਆ, ਇਹਨਾਂ ਨੂੰ ਬੈਂਕ ਅਕਾਊਂਟ 'ਚ ਦਿੱਤੇ ਜਾਂਦੇ ਆ, ਉਹ ਹਾਲੇ ਤੱਕ ਸਰਪਲਸ ਚੱਲ ਰਹੇ ਆ। ਦਿੱਲੀ ਇਹ ਸਾਰੀਆਂ ਚੀਜ਼ਾਂ ਅਫੋਰਡ ਕਰ ਸਕਦਾ ਕਿਉਂਕਿ ਦਿੱਲੀ ਦੇ ਵਿੱਚੋਂ GST collection ਵੀ ਜਿਹੜੀ ਆ ਉਹ ਸਾਰੇ ਦੇਸ਼ 'ਚੋਂ ਸਭ ਤੋਂ ਵੱਧ ਹੁੰਦੀ ਆ।
ਦਿੱਲੀ ਦੇ ਵਿੱਚ ਕਾਰੋਬਾਰ ਬਹੁਤ ਜ਼ਿਆਦਾ ਲੋਕਾਂ ਦੇ, ਦਿੱਲੀ ਦੀ ਜਿਹੜੀ ਸਰਕਾਰ ਹੈ ਉਹਦਾ ਮੁਨਾਫਾ ਵੀ ਹੈ। ਪਰ ਪੰਜਾਬ ਦੇ ਵਿੱਚ ਅਸੀਂ ਦੇਖਦੇ ਹਾਂ ਵੀ ਜਦੋਂ ਬਿਜਲੀ ਦੇ ਬਿੱਲ ਆਉਣੇ ਬੰਦ ਹੋਏ, ਜਦੋਂ 300 ਯੂਨਿਟ ਫ੍ਰੀ ਵਾਲੀ ਸਕੀਮ ਲਾਗੂ ਹੋਈ, ਤਾਂ ਉਦੋਂ ਹੀ ਇਹਦਾ ਵਿਰੋਧ ਵੀ ਸਾਨੂੰ ਦੇਖਣ ਨੂੰ ਮਿਲਿਆ। ਜਿਹੜੀਆਂ ਵੱਖ-ਵੱਖ ਸਿਆਸੀ ਪਾਰਟੀਆਂ ਨੇ ਉਹ ਇਹਦਾ ਵਿਰੋਧ ਵੀ ਕਰ ਰਹੀਆਂ ਸੀ। ਹੁਣ ਜਿੱਦਾਂ ਆਪਾਂ ਇਹ ਅਨੁਮਾਨ ਲਗਾ ਰਹੇ ਹਾਂ ਵੀ ਦਿੱਲੀ ਦੀ ਤਰਜ਼ ਦੇ ਉੱਤੇ ਪੰਜਾਬ ਦੇ ਵਿੱਚ ਵੀ ਸਾਨੂੰ ਲੱਗਦਾ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਹੋ ਸਕਦਾ ਰੱਖੜੀ ਦੇ ਆਸ-ਪਾਸ 2025 ਜਦੋਂ ਰੱਖੜੀ ਆਵੇ ਤੇ ਮੁੱਖ ਮੰਤਰੀ ਇਹ ਐਲਾਨ ਕਰ ਦੇਣ ਵੀ ਮੈਂ ਔਰਤਾਂ ਵਾਸਤੇ, ਭੈਣਾਂ ਵਾਸਤੇ ਜਿਹੜਾ ਇਹ 1000 ਰੁਪਈਆ ਜਾਂ 1100 ਰੁਪਈਆ ਜਿਹੜਾ ਇਹ ਜਾਰੀ ਕਰ ਦੇਣਾ। ਪਰ ਸਵਾਲ ਫੇਰ ਉਹੀ ਆ ਵੀ ਇੰਨਾ ਪੈਸਾ ਕਿੱਥੋਂ ਆਏਗਾ, ਕਿਉਂਕਿ ਪੰਜਾਬ ਦੇ ਕੋਲ ਜਿਹੜਾ ਉਹ ਕਰਜ਼ਾ ਪਹਿਲਾਂ ਹੀ ਬਹੁਤ ਜ਼ਿਆਦਾ। ਕੀ ਇਹਨੂੰ ਮੈਨੇਜ ਕੀਤਾ ਜਾਏਗਾ ਜਾਂ ਫਿਰ ਚੋਣਾਂ ਜਿੱਤਣ ਵਾਸਤੇ ਇੱਕ ਹੋਰ ਬੋਝ ਜਿਹੜਾ ਉਹ ਪਾ ਲਿਆ ਜਾਏਗਾ?
ਤੁਹਾਡਾ ਸਵਾਲ ਜਿਹੜਾ ਆ ਉਹ ਬਿਲਕੁਲ ਜਾਇਜ਼ ਹੈ, ਵਾਜਬ ਹੈ, ਲੇਕਿਨ ਕਿਹੜੀਆਂ ਸਰਕਾਰਾਂ ਇਹ ਦੇਖਦੀਆਂ ਨੇ ਕਿ ਸਾਡੇ ਕੋਲ ਕਿੰਨਾ ਪੈਸਾ ਆ ਤੇ ਕਿੰਨਾ ਅਸੀਂ ਲੋਕਾਂ ਨੂੰ ਦੇ ਸਕਦੇ ਹਾਂ? ਬਹੁਤ ਘੱਟ। ਅਸਲ ਵਿੱਚ ਸਰਕਾਰਾਂ ਦਾ ਜਿਹੜਾ ਵਾਅਦੇ ਨੇ ਸਰਕਾਰਾਂ ਦੇ, ਉਹ ਸਿਰਫ ਇਸ ਗੱਲ ਦੇ ਉੱਤੇ ਉਹ ਟਿਕਦੇ ਨੇ ਕਿ ਅਸੀਂ ਅਗਲੀਆਂ ਜਿਹੜੀਆਂ ਚੋਣਾਂ ਨੇ ਉਹ ਕਿਸ ਤਰ੍ਹਾਂ ਜਿੱਤਣੀਆਂ ਨੇ। ਪੰਜਾਬ ਦੇ ਵਿੱਚ ਵੱਖ-ਵੱਖ ਸਰਕਾਰਾਂ ਕਾਫੀ ਲੰਬੇ ਸਮੇਂ ਤੋਂ ਰਹੀਆਂ ਨੇ ਔਰ ਹਰ ਸਰਕਾਰ ਦੇ ਵੇਲੇ ਕਰਜ਼ਾ ਜਿਹੜਾ ਆ ਉਹ ਵਧਿਆ। ਅੱਜ ਵੀ ਪੰਜਾਬ ਸਰਕਾਰ ਦੇ ਉੱਤੇ ਬਹੁਤ ਸਾਰਾ ਕਰਜ਼ਾ ਹੈ ਔਰ ਉਹ ਹਰ ਸਾਲ ਨਵੇਂ ਤੋਂ ਨਵਾਂ ਕਰਜ਼ਾ ਲੈ ਰਹੇ ਨੇ, ਪਰ ਕਰਜ਼ੇ ਦੀ ਤਾਂ ਕਿਸੇ ਨੂੰ ਫਿਕਰ ਹੀ ਨਹੀਂ। ਅਸੀਂ ਤਾਂ ਚੋਣਾਂ ਜਿੱਤਣੀਆਂ ਨੇ, ਚੋਣਾਂ ਜਿੱਤ ਕੇ ਅਸੀਂ ਜੋ ਮਰਜ਼ੀ ਕਰ ਲਈਏ। ਅਰਵਿੰਦ kejariwal ਜੀ, ਤੁਹਾਨੂੰ ਯਾਦ ਹੋਏਗਾ ਕਿ ਜਿਸ ਵੇਲੇ ਪੰਜਾਬ ਦੀਆਂ ਇਲੈਕਸ਼ਨਾਂ ਹੋ ਰਹੀਆਂ ਸੀ, ਉਹਨਾਂ ਨੇ ਬੜੇ ਬੜੇ ਸਬਜ਼ ਬਾਗ ਵੀ ਦਿਖਾਏ ਸੀ। ਉਹਨਾਂ ਨੇ ਕਿਹਾ ਸੀ ਕਿ ਇੰਨੇ ਕਰੋੜ ਰੁਪਈਆ ਅਸੀਂ ਇੱਥੋਂ ਲੈ ਆਉਣਾ, ਇੰਨੇ ਕਰੋੜ ਇੱਥੋਂ ਲੈ ਆਉਣਾ ਤੇ ਪੰਜਾਬ ਦੇ ਵਿੱਚ ਜਿਹੜਾ ਬਜਟ ਹੈ ਉਹ ਸਰਪਲਸ ਹੋ ਜਾਏਗਾ। ਕੀ ਪੰਜਾਬ ਦੇ ਵਿੱਚ ਬਜਟ ਸਰਪਲਸ ਹੋਇਆ? ਜੇ ਸਰਪਲਸ ਹੋਇਆ ਹੁੰਦਾ ਤਾਂ ਆ ਜਿਹੜੇ ਸਾਨੂੰ ਲੋਨ ਕਰਜ਼ਾ ਲੈਣ ਦੀ ਜਿਹੜੀ ਜ਼ਰੂਰਤ ਪੈ ਰਹੀ ਆ ਉਹ ਨਹੀਂ ਸੀ ਪੈਣੀ। ਪਰ ਅਸੀਂ ਤਾਂ ਚੋਣਾਂ ਜਿੱਤਣੀਆਂ, ਪਾਰਟੀ ਕੋਈ ਵੀ ਹੋਵੇ, congress, bjp, Akali Dal ਔਰ aam aadmi ਪਾਰਟੀ, ਇਹ ਕੀ ਕਰਦੇ ਨੇ? ਵੱਡੇ ਵੱਡੇ ਵਾਅਦੇ ਕਰਦੇ ਨੇ ਤੇ ਇਹ ਨਹੀਂ ਦੇਖਦੇ ਕਿ ਸਰਕਾਰ ਦੇ ਉੱਤੇ ਕਿੰਨਾ ਬੋਝ ਪਵੇਗਾ। ਮਕਸਦ ਸਿਰਫ ਚੋਣਾਂ ਨੂੰ ਜਿੱਤਣਾ ਹੁੰਦਾ ਹੈ।
ਪ੍ਰੋਫੈਸਰ ਸਾਹਿਬ, ਗੱਲ ਤੁਸੀਂ ਚੋਣਾਂ ਦੀ ਕੀਤੀ ਵੀ ਪਾਰਟੀਆਂ ਦਾ ਇਹੋ ਹੀ ਜਿਹੜਾ ਉਹ ਮੁੱਖ ਮੰਤਵ ਹੁੰਦਾ ਵੀ ਚੋਣਾਂ ਕਿਸ ਹੀਲੇ ਜਿਹੜੀਆਂ ਉਹ ਜਿੱਤੀਆਂ ਜਾਣ, ਕਿਸ ਹੀਲੇ ਸੱਤਾ ਜਿਹੜੀ ਹੈ ਉਹ ਉੱਤੇ ਅਸੀਂ ਕਾਬਜ਼ ਹੋਈਏ, ਸੱਤਾ ਸਾਡੇ ਕੋਲ ਹੋਵੇ, ਸਾਡੇ ਕੋਲ ਵੱਡੇ ਵੱਡੇ ਰੁਤਬੇ ਹੋਣ। ਪਰ ਜਦੋਂ ਦੇ ਆ ਜ਼ਿਮਨੀ ਚੋਣਾਂ ਦੇ ਨਤੀਜੇ ਆਏ ਆ, ਜਿੱਥੇ ਅਮਰਿੰਦਰ ਸਿੰਘ ਰਾਜਾ ਵੜਿੰਗ, ਸੁਖਜਿੰਦਰ ਰੰਧਾਵਾ ਦੀ ਕਾਰਗੁਜ਼ਾਰੀ ਤੇ ਸਵਾਲੀਆ ਨਿਸ਼ਾਨ ਹੈ। ਕੀ ਇੱਦਾਂ ਪੋਸੀਬਲ ਹੈ ਵੀ ਪ੍ਰਤਾਪ ਬਾਜਵਾ ਕੋਲੋਂ ਲੀਡਰ ਆਫ ਆਪੋਜੀਸ਼ਨ ਦੀ ਕੁਰਸੀ ਜਿਹੜੀ ਹੈ ਉਹ ਖੁੱਸ ਜਾਵੇ? ਕਿਉਂਕਿ 10% ਚਾਹੀਦਾ ਹੁੰਦਾ ਟੋਟਲ ਸੀਟਸ ਦਾ, ਤੇ ਬਿਲਕੁਲ ਲਾਗੇ ਆ ਕੇ congress ਖੜ ਗਈ ਹੈ, ਜਿਹਦੇ ਵਿੱਚ 16 ਇਹਨਾਂ ਦੇ ਕੋਲ ਜਿਹੜੇ ਵਿਧਾਇਕ ਰਹਿ ਗਏ ਆ ਦੋ ਸੀਟਾਂ ਹਾਰਨ ਤੋਂ ਬਾਅਦ। ਹਾਲਾਂਕਿ ਬਰਨਾਲਾ ਜਿੱਤ ਗਏ ਆ ਕੁਲਦੀਪ ਸਿੰਘ ਕਾਲਾ ਢਿੱਲੋਂ, ਪਰ ਉਹਦੇ ਬਾਵਜੂਦ ਇਹਨਾਂ ਦੀ ਜਿਹੜੀ ਟੈਲੀ ਆ, ਇਹਨਾਂ ਦੀ ਜਿਹੜੀ ਸੂਚੀ ਆ, ਉਹ 16 ਹੋ ਗਈ ਆ। 16 ਦੇ ਵਿੱਚੋਂ ਵੀ ਦੋ ਜਿਹੜੇ ਆ ਉਹ ਮੁਅੱਤਲ ਕੀਤੇ ਹੋਏ ਆ, ਵਿਕਰਮ ਚੌਧਰੀ ਫਿਲੌਰ ਵਾਲੇ ਤੇ ਅਬੋਹਰ ਤੋਂ ਸੰਦੀਪ ਜਾਖੜ। ਹੁਣ ਇਸ ਸਥਿਤੀ ਦੇ ਵਿੱਚ ਅਗਰ ਕਿਤੇ ਸੰਨ੍ਹ ਲਾ ਦਿੱਤੀ aam aadmi ਪਾਰਟੀ ਨੇ, ਜਿੱਦਾਂ ਅਸੀਂ ਅਕਾਲੀਆਂ 'ਚ ਦੇਖਿਆ, ਤਾਂ ਫਿਰ ਪ੍ਰਤਾਪ ਬਾਜਵਾ ਦੀ ਕੁਰਸੀ ਬਚੂਗੀ ਜਾਂ ਫਿਰ ਇਹ ਕੁਰਸੀ ਬਚਾਉਂਦਿਆਂ ਬਚਾਉਂਦਿਆਂ ਜਿਹੜੀ delhi ਦੀ ਹਾਈ ਕਮਾਨ ਆ ਉਹ ਸਾਰਾ ਢਾਂਚਾ ਹੀ ਨਾ ਕਿਤੇ ਬਦਲ ਦੇਵੇ punjab congress ਦਾ?
ਤੁਹਾਨੂੰ ਯਾਦ ਹੋਏਗਾ 2014 ਦੇ ਵਿੱਚ ਜਿਸ ਵੇਲੇ ਲੋਕ ਸਭਾ ਦੀਆਂ ਚੋਣਾਂ ਹੋਈਆਂ ਤੇ ਇਸ ਦੇ ਨਾਲ ਨਾਲ 2019 ਦੇ ਵਿੱਚ ਜਦੋਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਤੇ congress ਪਾਰਟੀ ਦੇ ਵਿਰੋਧੀ ਧਿਰ ਦੇ ਨੇਤਾ ਵਜੋਂ congress ਨੂੰ ਮਾਨਤਾ ਨਹੀਂ ਸੀ ਮਿਲੀ, ਕਿਉਂਕਿ ਉਹ ਲੋੜੀਂਦੀ ਜਿਹੜੀ ਆ ਗਿਣਤੀ ਉਹ ਪ੍ਰਾਪਤ ਨਹੀਂ ਸਨ ਕਰ ਸਕੇ। punjab ਦੇ ਵਿੱਚ ਵੀ ਇਹੋ ਜਿਹੀ ਸਥਿਤੀ ਜਿਹੜੀ ਆ ਉਹ ਪੈਦਾ ਹੋ ਸਕਦੀ ਹੈ ਕਿ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਕੋਲੋਂ ਜਿਹੜੀ ਆਪੋਜੀਸ਼ਨ ਦੀ, ਲੀਡਰ ਆਫ ਆਪੋਜੀਸ਼ਨ ਦੀ ਕੁਰਸੀ ਹੈ, ਉਹ ਚਲੀ ਜਾਵੇ। ਤੁਸੀਂ ਬਿਲਕੁਲ ਠੀਕ ਕਿਹਾ, congress ਦੇ ਦੋ ਐਮਐਲਏ ਸੁਨੀਲ ਜਾਖੜ ਦੇ ਭਤੀਜੇ ਜਿਹੜੇ ਨੇ ਸੰਦੀਪ ਜਾਖੜ ਨੇ, ਤੇ ਦੂਸਰੇ ਜਿਹੜੇ ਨੇ ਉਹ ਵਿਕਰਮ ਚੌਧਰੀ ਨੇ ਫਿਲੌਰ ਤੋਂ, ਉਹ ਦੋਨੋਂ ਮੁਅੱਤਲ ਚੱਲ ਰਹੇ ਨੇ।
ਸੰਦੀਪ ਜਾਖੜ,
ਮੁਅੱਤਲ ਜਿੰਨਾ ਚਿਰ ਉਹ congress ਦੇ ਵਿੱਚ ਉਹਨਾਂ ਨੂੰ ਡਿਸਮਿਸ ਨਹੀਂ ਕੀਤਾ ਜਾਂਦਾ, ਓਨਾ ਚਿਰ ਉਹ congress ਦੇ ਮੈਂਬਰ ਦੇ ਵਜੋਂ ਹੀ ਜਾਣੇ ਜਾਣਗੇ। ਪਰੰਤੂ ਜੇ ਕਿਤੇ ਜਿਸ ਤਰ੍ਹਾਂ ਹੌਸਲਾ ਬੁਲੰਦ ਹੋਇਆ ਆਪ ਦਾ, bjp ਦੂਸਰੀਆਂ ਸਟੇਟਸ ਦੇ ਵਿੱਚ ਇਸ ਤਰ੍ਹਾਂ ਕਰਦੀ ਆ, congress ਵੀ ਕਰਦੀ ਰਹੀ ਆ। ਇਹ ਨਹੀਂ ਕਿ congress ਵੀ ਪਾਕ ਧੋਤੀ ਹੈ, congress ਨੇ ਵੀ ਕੀਤਾ, bjp ਰੱਜ ਕੇ ਕਰ ਰਹੀ ਆ। ਤੇ ਜੇ ਕਿਤੇ aam aadmi ਪਾਰਟੀ ਨੇ ਆਉਣ ਵਾਲੇ ਸਮੇਂ ਦੇ ਵਿੱਚ congress ਦੇ ਦੋ ਚਾਰ ਕਮਜ਼ੋਰ ਕੜੀ ਵਾਲੇ ਨੇਤਾਵਾਂ ਦੇ ਉੱਤੇ ਆਪਣੀ ਅੱਖ ਨਜ਼ਰ ਜਿਹੜੀ ਆ ਗਡਾ ਲਈ, ਜਿਸ ਤਰ੍ਹਾਂ ਪਿੱਛੇ ਜਿਹੇ ਚੱਬੇਵਾਲ ਦੇ ਵਿੱਚ ਹੋਇਆ, ਤੇ ਇਹ ਸੁਭਾਵਿਕ ਹੈ ਕਿ ਇਹ ਜਿਹੜੀ ਕੁਰਸੀ ਹੈ ਆਪੋਜੀਸ਼ਨ ਦੀ ਉਹ ਪ੍ਰਤਾਪ ਸਿੰਘ ਬਾਜਵਾ ਦੇ ਕੋਲੋਂ ਖੋਹ ਲਈ ਜਾਵੇ।
ਅੱਛਾ, ਇਹ ਜੋਸ਼ੀ ਸਾਹਿਬ, ਇੱਕ ਗੱਲ ਹੋਰ ਆ, ਤੁਸੀਂ ਗੱਲ ਕੀਤੀ ਚੱਬੇਵਾਲ ਦੀ, ਮੇਰੇ ਦਿਮਾਗ 'ਚੋਂ ਇਹ ਨਿਕਲ ਗਿਆ ਸੀ, ਤੁਹਾਡੀ ਗੱਲ ਬਿਲਕੁਲ ਠੀਕ ਹੈ ਵੀ ਜਿੱਦਾਂ ਚੱਬੇਵਾਲ ਚਲੇ ਗਏ, ਰਿੰਕੂ ਆਪ ਚੋਂ ਭਾਜਪਾ 'ਚ ਚਲੇ ਗਏ, ਸ਼ੀਤਲ ਅੰਗੁਰਾਲ ਸਿਟਿੰਗ ਐਮਐਲਏ ਛੱਡ ਕੇ ਭਾਜਪਾ 'ਚ ਚਲੇ ਗਏ, ਇੱਦਾਂ ਹੀ ਅਕਾਲੀਆਂ ਦੇ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਬੰਗੇ ਤੋਂ ਵਿਧਾਇਕ ਨੇ, ਲਗਾਤਾਰ ਦੂਜੀ ਵਾਰੀ ਜਿੱਤੇ ਸੀਗੇ, ਉਹ ਵੀ ਪਾਰਟੀ ਛੱਡ ਗਏ ਆ। ਉਹਨਾਂ ਨੇ ਵੀ aam aadmi ਪਾਰਟੀ ਜਿਹੜੀ ਆ ਉਹ ਜੁਆਇਨ ਕੀਤੀ ਆ ਤੇ ਹਵਾਲਾ ਇਹ ਦਿੰਦੇ ਆ ਵੀ ਇਲਾਕੇ ਦਾ ਮੈਂ ਵਿਕਾਸ ਕਰਾਉਣਾ, ਜਿਨ੍ਹਾਂ ਵੋਟਰਾਂ ਨੇ ਮੇਰੇ ਹਲਕੇ ਦੇ ਜਿਹੜੇ ਮੇਰੇ ਨਾਲ ਜੁੜੇ ਆ ਵੋਟਰ ਆ, ਜਿਹੜੇ ਮੇਰੇ ਹਲਕੇ ਦੇ ਲੋਕ ਆ, ਵੀ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਤੰਗੀ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ। ਅਗਰ ਇਸ ਗੱਲ ਦਾ ਹਵਾਲਾ ਦਿੰਦਿਆਂ congress ਵਾਲੇ 2-3 ਵਿਧਾਇਕ ਜਿਹੜੇ ਆ ਉਹ ਚਲੇ ਗਏ ਤਾਂ ਫਿਰ ਸਥਿਤੀ ਵਾਕਈ ਜਿਹੜੀ ਆ ਡਾਕਟਰ ਸਾਹਿਬ, ਇਹ ਜੋਸ਼ੀ ਸਾਹਿਬ, ਇਹ ਡਗਮਗਾ ਜਾਣੀ ਆ ਤੇ congress ਦੇ ਹਾਲਾਤ ਉਹੀ ਬਣਨੇ ਆ ਜੋ 2019 ਦੇ ਵਿੱਚ congress ਦੇ ਲੋਕ ਸਭਾ 'ਚ ਬਣੇ ਸੀ। ਕਿੱਦਾਂ ਦੇਖਦੇ ਹੋ, ਅਗਰ ਡਾਕਟਰ ਸੁੱਖੀ ਦਾ ਹਵਾਲਾ ਦੇ ਗਏ 2-3 ਕਾਂਗਰਸੀ ਵਿਧਾਇਕ ਤਾਂ ਫਿਰ ਕੀ ਬਣੂਗਾ ਜੀ?
ਸੰਦੀਪ ਜੀ, ਜਦੋਂ ਕਿਸੇ ਇੱਕ ਨੇਤਾ ਨੇ ਆਪਣੀ ਪਾਰਟੀ ਬਦਲ ਕੇ ਦੂਸਰੀ ਪਾਰਟੀ ਵਿੱਚ ਜਾਣਾ ਹੁੰਦਾ ਤਾਂ ਬੜੀ ਬੇਸ਼ਰਮੀ ਨਾਲ ਉਹ ਆਪਣਾ ਜਿਹੜਾ ਨਵਾਂ ਇੱਕ ਐਗਜ਼ਿਟ ਪੁਆਇੰਟ ਜਿਹੜਾ ਆ ਉਹ ਘੜ ਲੈਂਦੇ ਨੇ ਕਿ ਅਸੀਂ ਐਸ ਕਰਕੇ ਦੂਸਰੇ ਪਾਸੇ ਜਾ ਰਹੇ ਹਾਂ।
ਨਹੀਂ, ਐਗਜ਼ਿਟ ਪੁਆਇੰਟ ਦਾ ਆਧਾਰ ਇਹੀ ਹੁੰਦਾ ਜੋਸ਼ੀ ਸਾਹਿਬ ਬਈ ਲੋਕਾਂ ਦਾ ਵਿਕਾਸ ਨਹੀਂ ਹੋ ਰਿਹਾ ਜੀ, ਹਲਕੇ ਦੇ ਵਿੱਚ ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਹੋ ਰਿਹਾ, ਲੋਕ ਸਾਡੇ ਤੱਕ ਪਹੁੰਚ ਕਰਦੇ ਆ, ਸੀਵਰੇਜ ਨਹੀਂ ਪੈ ਰਹੇ, ਹਸਪੀਟਲ ਦਾ ਕੰਮ ਹੈ, ਸਕੂਲ ਦਾ ਕੰਮ ਹੈ, ਗੱਲਾਂ ਬੜੀਆਂ ਇਮੋਸ਼ਨਲ ਜੀਆਂ ਜਿਹੜੀਆਂ ਨਾ ਬੰਦੇ ਨੂੰ ਟੁੰਬਦੀਆਂ ਨੇ ਗੱਲਾਂ, ਉਹ ਕਰਦੇ ਹੁੰਦੇ ਆ।
ਹਾਂ, ਬਿਲਕੁਲ ਠੀਕ ਹੈ। ਬਹਾਨਾ ਇਹੀ ਬਣਾਇਆ ਜਾਂਦਾ ਤੇ ਕਿਤੇ ਨਾ ਕਿਤੇ ਘਰ ਵਾਪਸੀ ਵੀ ਕਹੀ ਜਾਂਦੀ ਆ। ਜਦੋਂ ਇੱਕ ਪੁਰਾਣੀ ਪਾਰਟੀ ਦੇ ਵਿੱਚ ਕਿਸੇ ਨੇ ਸ਼ਾਮਲ ਹੋਣਾ ਹੁੰਦਾ ਤੇ ਉਹ ਫਿਰ ਘਰ ਵਾਪਸੀ ਹੁੰਦੀ ਆ। ਕਿਤੇ ਮਨ ਨਹੀਂ ਲੱਗਦਾ, ਕਿਤੇ ਨੀਤੀਆਂ ਨਾਲ ਸਹਿਮਤ ਨਹੀਂ ਹੁੰਦੇ, ਤਾਂ ਕਿਤੇ ਵਿਕਾਸ ਦੀ ਗੱਲ ਕਰਦੇ ਆ। ਪਰ ਅਸਲ ਵਿੱਚ ਵਿਕਾਸ ਜਨਤਾ ਦਾ ਨਹੀਂ ਕਰਨਾ ਹੁੰਦਾ, ਵਿਕਾਸ ਉਹਨਾਂ ਦਾ ਆਪਣਾ ਹੁੰਦਾ। ਆਪਣੀ ਐਮਐਲਏ ਦੀ ਜਾਂ ਐਮਪੀ ਦੀ ਟਿਕਟ ਹੁੰਦੀ ਆ ਜਾਂ ਕੋਈ ਹੋਰ ਅਹੁਦਾ ਹੁੰਦਾ, ਪਰ ਉਹਨਾਂ ਦਾ ਜਿਹੜਾ ਮੁੱਖ ਮੰਤਵ ਹੈ, ਮੁੱਖ ਉਦੇਸ਼ ਹੈ, ਉਹ ਇਹੀ ਹੈ ਕਿ ਅਸੀਂ ਆਪਣੇ ਆਪ ਨੂੰ ਨਵੀਂ ਪਾਰਟੀ ਵਿੱਚ ਕਿੱਦਾਂ ਐਡਜਸਟ ਕਰਨਾ। ਔਰ ਇਸੇ ਕਰਕੇ ਇਹ ਲੋਕ ਜਿਹੜੇ ਨੇ ਇਹ ਪਾਰਟੀ ਬਦਲ ਕੇ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਚਲੇ ਜਾਂਦੇ ਨੇ, ਫਾਇਦਾ ਉਠਾਉਂਦੇ ਨੇ ਤੇ ਫਿਰ ਅਗਰ ਉਹਨਾਂ ਨੂੰ ਵਾਪਸੀ ਦਾ ਕਿਤੇ ਸਕੋਪ ਮਿਲਦਾ ਹੋਵੇ, ਵਾਪਸ ਹੋ ਕੇ ਫਿਰ ਉਹਨੂੰ ਆਪਣੀ ਕੁਰਸੀ ਮਿਲਦੀ ਹੋਵੇ, ਤਾਂ ਫਿਰ ਕਹਿ ਦਿੰਦੇ ਕਿ ਅਸੀਂ ਘਰ ਵਾਪਸੀ ਸੀ ਸਾਡੀ, ਕਿਉਂਕਿ ਸਾਡਾ ਉੱਥੇ ਮਨ ਨਹੀਂ ਲੱਗ ਰਿਹਾ, ਉਹ ਸੰਪਰਦਾਇਕ ਨੇ, ਉਹਨਾਂ ਦੀ ਨੀਤੀਆਂ ਠੀਕ ਨਹੀਂ, ਉਹਨਾਂ ਦੀ ਲੀਡਰਸ਼ਿਪ ਕਮਜ਼ੋਰ ਹੈ। ਬਹਾਨੇ ਤਾਂ ਬਹੁਤ ਨੇ ਲੀਡਰਾਂ ਦੇ ਕੋਲ। ਉਹ ਤਾਂ ਰਾਤ ਨੂੰ ਕਹਿ ਕੇ ਜੋ ਕਹੇ ਹੁੰਦੇ ਆ ਉਹ ਸਵੇਰੇ ਉੱਠ ਕੇ ਭੁੱਲ ਜਾਂਦੇ ਬੜੇ ਆਰਾਮ ਦੇ ਨਾਲ। ਉਹਨਾਂ ਨੂੰ ਯਾਦ ਵੀ ਨਹੀਂ ਰਹਿੰਦਾ ਕਿ ਉਹਨਾਂ ਨੇ ਕਿਹਨੂੰ ਚਵੰਨੀ ਕਿਹਾ ਸੀ ਤਾਂ ਕਿਹੜੇ ਜਾ ਕੇ ਦੂਸਰੇ ਦਿਨ ਉਹ ਉਸੇ ਪਾਰਟੀ ਦੇ ਨਾਲ ਬੈਠੇ ਹੁੰਦੇ ਨੇ। ਉਹ ਬੜੇ ਹੈਰਾਨੀਜਨਕ ਨੇ। ਦਲ ਬਦਲੂਆਂ ਦਾ ਤਾਂ ਤੁਸੀਂ ਸੋਚ ਸੋਚ ਕੇ ਤੁਸੀਂ ਹੈਰਾਨ ਹੋ ਜਾਂਦੇ ਆ ਕਿ ਉਹ ਕਿੱਦਾਂ ਦੀਆਂ ਤਰਕੀਬਾਂ ਕੱਢਦੇ ਨੇ ਦੂਸਰੀ ਪਾਰਟੀ ਵਿੱਚ ਜਾਣ ਲਈ, ਕਿਸ ਤਰ੍ਹਾਂ ਸੋਚਦੇ ਨੇ। ਤੁਹਾਡੀ ਸੋਚ ਉੱਥੋਂ ਤੱਕ ਪਹੁੰਚ ਨਹੀਂ ਸਕਦੀ ਸੰਦੀਪ ਜੀ, ਜਿਸ ਤਰ੍ਹਾਂ ਉਹ ਸੋਚਦੇ ਨੇ।
ਮੈਂ ਉਹੀ ਗੱਲ ਕਰ ਰਿਹਾ ਨਾ ਪ੍ਰੋਫੈਸਰ ਸਾਹਿਬ, ਜੋਸ਼ੀ ਸਾਹਿਬ, ਗੱਲ ਉਹੀ ਆ ਬਈ ਜਿੱਦਾਂ ਆਪਾਂ ਪਿੱਛੇ ਜੇ ਇਸੇ ਹੀ ਚੈਨਲ ਤੋਂ, ਇਸੇ ਹੀ ਪਲੇਟਫਾਰਮ ਤੋਂ ਇਹ ਗੱਲ ਕੀਤੀ ਸੀਗੀ ਵੀ ਕੁਝ aam aadmi ਪਾਰਟੀ ਦੇ ਮੌਜੂਦਾ ਵਿਧਾਇਕ ਘਰ ਵਾਪਸੀ ਦੀ ਤਿਆਰੀ ਕਰ ਰਹੇ ਆ, ਬੈਗ ਬੂਗ ਕਹਿੰਦੇ ਵੀ ਉਹਨਾਂ ਪੈਕ ਕਰਨੇ ਸ਼ੁਰੂ ਕਰ ਦਿੱਤੇ ਆ, ਕੱਪੜੇ ਤਹਿ ਲਾਉਣੇ ਸ਼ੁਰੂ ਕਰ ਦਿੱਤੇ ਆ। ਇਸੇ ਤਰਜ਼ ਦੇ ਉੱਤੇ ਜੇ ਕਾਂਗਰਸੀਆਂ ਦਾ ਮਨ ਬਦਲ ਗਿਆ ਵੀ ਚਲੋ ਘਰ ਤੇ ਨਹੀਂ ਜਾਣਾ, ਆਪਾਂ ਵਾਂਢੇ ਜਾ ਕੇ ਆਉਂਦੇ ਆ, ਘੁੰਮ ਕੇ ਆਉਂਦੇ ਆ, ਤਾਂ ਫਿਰ ਸਥਿਤੀ ਜਿਹੜੀ congress ਵਾਸਤੇ ਵਾਕਈ ਡਾਵਾਂਡੋਲ ਹੋ ਜਾਣੀ ਆ।
congress ਦੇ ਵਿੱਚ ਹਾਲਾਤ ਜਿਹੜੇ ਨੇ ਉਹ ਦੂਸਰੇ ਰਾਜਾਂ ਦੀ ਤਰ੍ਹਾਂ ਮੈਨੂੰ ਲੱਗਦਾ ਹੈ ਕਿ punjab ਦੇ ਵਿੱਚ ਵੀ ਆਉਣ ਵਾਲੇ ਸਮੇਂ ਦੇ ਵਿੱਚ congress ਬੜੇ ਕ੍ਰਾਈਸਿਸ ਦੇ ਵਿੱਚੋਂ ਦੀ ਲੰਘੇਗੀ। ਕਾਂਗਰਸੀਆਂ ਨੂੰ ਜਿਹੜੇ ਆਪਣੇ ਪਾਰਟੀ ਦੇ ਨਾਲ ਬੱਝੇ ਹੋਏ ਨੇ, ਉਹਨਾਂ ਨੂੰ ਆਪਣਾ ਡਿਸਪਲਿਨ ਦਿਖਾਉਣਾ ਹੋਏਗਾ, ਲੇਕਿਨ ਜਿਹੜੇ ਲੋਕਾਂ ਨੇ ਫਾਇਦਾ ਲੈਣਾ ਆ ਉਹ ਦੂਸਰੀਆਂ ਪਾਰਟੀਆਂ ਦੇ ਵਿੱਚ ਵੀ ਜਾ ਸਕਦੇ ਨੇ, ਚਾਹੇ ਉਹ congress ਹੈ, ਚਾਹੇ ਉਹ ਅਕਾਲੀ ਦਲ ਹੈ ਤੇ ਚਾਹੇ ਕੋਈ ਹੋਰ ਪਾਰਟੀ ਹੈ। ਉਹਨਾਂ ਨੇ, ਮੈਂ ਜਿਵੇਂ ਪਹਿਲਾਂ ਹੀ ਕਿਹਾ ਕਿ ਉਹਨਾਂ ਨੇ ਆਪਣੀ ਪਾਰਟੀ ਨਹੀਂ ਦੇਖਣੀ, ਉਹਨਾਂ ਨੇ ਫਾਇਦਾ ਦੇਖਣਾ ਆ। congress ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ punjab ਦਾ ਢਾਂਚਾ ਹੈ, ਸੰਗਠਨ ਦਾ ਢਾਂਚਾ ਆ, ਉਹਦੇ ਵਿੱਚ ਵੀ ਸਾਨੂੰ ਤਬਦੀਲੀ ਦੇਖਣ ਨੂੰ ਮਿਲ ਸਕਦੀ ਆ। ਨਵੇਂ ਚਿਹਰੇ ਵੀ ਜਿਹੜੇ ਆ ਉਹ ਲਿਆਂਦੇ ਜਾ ਸਕਦੇ ਆ ਤੇ ਕੁਝ ਲੋਕਾਂ ਨੂੰ ਇਲੈਕਸ਼ਨ ਦੇ ਨੇੜੇ ਜਾ ਕੇ, 2027 ਦੇ ਨੇੜੇ ਜਾ ਕੇ ਜਿਹੜੇ punjab ਦੇ ਵਿੱਚ congress ਦੇ ਵਿੱਚੋਂ ਦੂਸਰੀਆਂ ਪਾਰਟੀਆਂ ਵਿੱਚ ਗਏ ਆ, ਉਹਨਾਂ ਨੂੰ ਵਾਪਸ ਲਿਆਉਣ ਦਾ ਯਤਨ ਵੀ ਕੀਤਾ ਜਾ ਸਕਦਾ। ਪਰ ਫੌਰੀ ਤੌਰ ਤੇ ਜਿਹੜਾ ਆ ਦਸੰਬਰ, ਜਨਵਰੀ ਜਾਂ ਫਰਵਰੀ ਤੱਕ ਮੈਨੂੰ ਲੱਗਦਾ ਆ ਕਿ punjab ਦਾ ਜਿਹੜਾ ਢਾਂਚਾ ਆ ਉਹਦੇ ਵਿੱਚ ਚਾਹੇ ਸੈਕਟਰੀ ਲੈਵਲ ਤੇ, ਚਾਹੇ ਪ੍ਰਧਾਨ ਲੈਵਲ ਤੇ ਤੇ ਚਾਹੇ ਦੂਸਰੇ ਜ਼ਿਲ੍ਹਾ ਪ੍ਰਧਾਨਾਂ ਦੇ ਲੈਵਲ ਤੇ ਚੇਂਜ ਜਿਹੜੀ ਆ ਉਹ ਸਾਫ਼ ਤੇ ਸਪਸ਼ਟ ਦਿਖਾਈ ਦੇ ਰਹੀ
ਜੋਸ਼ੀ ਸਾਹਿਬ, ਇੱਕ ਗੱਲ ਤੇ ਸਪਸ਼ਟ ਆ ਨਾ ਬਈ ਜਿਹੜੀਆਂ ਆਉਣ ਵਾਲੀਆਂ ਚੋਣਾਂ ਨੇ, ਚਾਹੇ delhi ਦੀਆਂ ਹੋਣ ਵਿਧਾਨ ਸਭਾ ਤੇ ਚਾਹੇ ਹੋਣ punjab ਦੀਆਂ, ਭਾਵੇਂ india ਗੱਠਜੋੜ ਬਣਿਆ ਹੋਇਆ, ਪਰ aam aadmi party ਤੇ ਆਪ, aam aadmi party ਤੇ ਜਿਹੜੀ congress ਹੈ, ਇਹਨਾਂ ਨੇ ਰਲ ਕੇ ਚੋਣਾਂ ਨਹੀਂ ਲੜਨੀਆਂ। ਉਹਦੇ ਸੰਕੇਤ ਸਾਨੂੰ ਮਿਲਦੇ ਆ ਵੀ delhi ਦੇ ਵਿੱਚ ਜਦੋਂ aam aadmi ਪਾਰਟੀ 11 ਉਮੀਦਵਾਰਾਂ ਦੀ ਲਿਸਟ ਜਾਰੀ ਕਰਦੀ ਹੈ ਤੇ ਨਾਲ ਹੀ congress ਜਿਹੜੀ ਹੈ ਉਹ ਆਪਣੇ delhi ਦੇ ਵਿੱਚ ਜਿਹੜੇ ਵਰਕਿੰਗ ਮੈਂਬਰਸ ਨੇ, ਜਿਹੜੇ ਵਰਕਿੰਗ ਉਹਨਾਂ ਦੇ ਕਮੇਟੀ ਦੇ ਅਹੁਦੇਦਾਰ ਹੈ, ਉਹਨਾਂ ਦੇ ਵਿੱਚ ਤਬਦੀਲੀ ਅੱਜ ਕਰ ਦਿੰਦੇ ਆ। ਉਹ ਇਸ ਕਰਕੇ ਕਰਦੇ ਆ ਵੀ ਤਾਂ ਜੋ ਸੰਗਠਨ ਨੂੰ ਮਜ਼ਬੂਤ ਕੀਤਾ ਜਾ ਸਕੇ, ਕਿਉਂਕਿ ਚੋਣਾਂ ਸਿਰ ਤੇ ਆ ਗਈਆਂ, ਜਨਵਰੀ ਦੇ ਵਿੱਚ ਲਗਭਗ ਚੋਣਾਂ ਜਿਹੜੀਆਂ delhi 'ਚ ਹੋਣਗੀਆਂ। ਹੁਣ punjab ਦੇ ਵਿੱਚ aam aadmi ਪਾਰਟੀ ਕੋ ਪ੍ਰੋਫੈਸਰ ਸਾਹਿਬ ਹੋ ਗਏ 94 ਵਿਧਾਇਕ, ਅਪਰ ਹੈਂਡ ਹੈ, ਮਜ਼ਬੂਤੀ ਆ, ਬਹੁਤ ਮਜ਼ਬੂਤ ਸਰਕਾਰ ਹੈ। ਹੁਣ ਕੀ ਇੱਕ ਵਾਰ ਫੇਰ ਤੋਂ ਭਗਵੰਤ ਮਾਨ ਸਾਹਿਬ ਜਿਹੜੇ ਆ ਉਹ ਇਹਨਾਂ ਦੀਆਂ ਇਨਕੁਆਇਰੀਆਂ ਕਰਾਉਣਗੇ congress ਦੇ ਜਿਹੜੇ ਵਿਧਾਇਕ ਜਾਂ ਹੋਰ ਪਾਰਟੀਆਂ ਦੇ, ਬਈ ਇਹਨਾਂ ਨੇ ਕਰਪਸ਼ਨ ਬਹੁਤ ਕੀਤੀ ਆ? ਉਹਦਾ ਕਾਰਨ ਹੈ ਭਗਵੰਤ ਮਾਨ ਆਪ ਕਿਹਾ ਕਰਦੇ ਸੀਗੇ ਬਈ ਜਦੋਂ ਮੈਂ ਸਰਕਾਰ 'ਚ ਆ ਗਿਆ ਨਾ, ਵੀ ਜੇ ਕਿਤੇ ਤੁਸੀਂ ਮੈਨੂੰ ਇਹ ਮੌਕਾ ਦੇ ਦਿੱਤਾ aam aadmi ਪਾਰਟੀ ਨੂੰ, ਤੇ ਫਿਰ ਮੈਂ ਇਹਨਾਂ ਦੀਆਂ ਸਾਰੀਆਂ ਪੁਰਾਣੀਆਂ ਫਾਈਲਾਂ ਉਹ ਖੋਲੂੰਗਾ। ਤੇ ਹੁਣ ਤੇ ਸੁੱਖ ਦੇ ਨਾਲ 94 ਵਿਧਾਇਕਾਂ ਵਾਲੀ ਪਾਰਟੀ ਹੈ ਤੇ ਇੱਕ ਵਾਰ ਫੇਰ ਤੋਂ ਵਿਜੀਲੈਂਸ ਜਿਹੜੀ ਆ ਉਹ ਸਰਗਰਮ ਹੋ ਜਾਵੇਗੀ ਉਹਨਾਂ ਵਿਧਾਇਕਾਂ ਦੇ ਖਿਲਾਫ ਜਿਨ੍ਹਾਂ ਨੇ ਪਿਛਲੇ ਸਾਲਾਂ ਦੌਰਾਨ punjab ਦੇ ਵਿੱਚ ਕਰਪਸ਼ਨ ਕੀਤੀ ਹੈ।
ਆ। ਬੜਾ ਦਿਲਚਸਪ ਪ੍ਰਸ਼ਨ ਹੈ ਤੁਹਾਡਾ ਸੰਦੀਪ ਜੀ। ਵਿਜੀਲੈਂਸ ਦੀ ਜਾਂਚ ਜਿਹੜੀ ਹੈ ਉਸ ਦਾ ਆਧਾਰ ਅਗਰ ਭਗਵੰਤ ਮਾਨ ਜੀ ਦੇ ਇਲੈਕਸ਼ਨ ਤੋਂ ਪਹਿਲਾਂ ਦੇ ਬਿਆਨਾਂ ਨੂੰ ਬਣਾਇਆ ਜਾਵੇ ਤਾਂ ਤੁਸੀਂ ਦੇਖੋਗੇ ਕਿ ਕੁਝ ਲੋਕਾਂ ਤੇ ਕਾਰਵਾਈ ਹੋਈ ਹੈ, ਕੁਝ ਲੋਕਾਂ ਨੂੰ ਲਟਕਾਇਆ ਗਿਆ ਹੈ ਤੇ ਕੁਝ ਤੇ ਬਿਲਕੁਲ ਕਾਰਵਾਈ ਨਹੀਂ ਹੋਈ।
ਕੁਝ ਲੋਕਾਂ ਜਿਨ੍ਹਾਂ ਤੇ ਕਾਰਵਾਈ ਨਹੀਂ ਹੋਈ, ਉਹਨਾਂ ਲਈ ਅੰਦਰ ਖਾਤੇ ਆਪ ਦੇ ਦਰਵਾਜ਼ੇ ਖੁੱਲ੍ਹੇ ਨੇ। ਜਿਨ੍ਹਾਂ ਤੇ ਕਾਰਵਾਈ ਹੋ ਰਹੀ ਹੈ, ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਅਸਿੱਧੇ ਰੂਪ ਦੇ ਵਿੱਚ ਕਿ ਆ ਜਾਓ, ਸਾਡੇ ਦਰਵਾਜ਼ੇ ਖੁੱਲ੍ਹੇ ਆ। ਤੇ ਕੁਝ ਲੋਕਾਂ ਤੇ ਕਾਰਵਾਈ ਹੋਈ ਹੈ, ਉਹ ਵੀ ਉਹਨਾਂ ਤੇ ਵੀ ਪ੍ਰਸ਼ਨ ਚਿੰਨ੍ਹ ਲੱਗਦਾ ਕਿ ਉਹ ਸੱਚ ਹੈ ਜਾਂ ਝੂਠ ਹੈ। ਰਾਜਨੀਤੀ ਵਿੱਚ ਸੱਚ ਝੂਠ ਸਾਰਾ ਹੀ ਚੱਲਦਾ। ਜਿੱਥੇ ਸੱਚ ਦੀ ਲੋੜ ਹੈ ਸੱਚ ਬੋਲਿਆ ਜਾਂਦਾ, ਜਿੱਥੇ ਝੂਠ ਦੀ ਲੋੜ ਹੈ ਉੱਥੇ ਝੂਠ ਬੋਲਿਆ ਜਾਂਦਾ। ਜਿੱਥੇ ਕਿਸੇ ਨੇ ਕੋਈ ਭ੍ਰਿਸ਼ਟਾਚਾਰ ਕੀਤਾ ਹੁੰਦਾ, ਉਸ ਤੇ ਕੋਈ ਕਾਰਵਾਈ ਨਹੀਂ ਵੀ ਕੀਤੀ ਜਾਂਦੀ, ਤੇ ਜੇ ਕਿਤੇ ਭ੍ਰਿਸ਼ਟਾਚਾਰ ਕੀਤਾ ਹੋਵੇ ਜਾਂ ਨਾ ਕੀਤਾ ਹੋਵੇ, ਉਸ ਲਈ ਸਰਕਾਰਾਂ ਦੇ ਆਪਣੇ ਦਾਇਰੇ ਹੁੰਦੇ ਨੇ। ਮੈਨੂੰ ਯਾਦ ਹੈ, ਮੈਂ ਕਿਸੇ ਦਾ ਖਾਸ ਵਿਸ਼ੇਸ਼ ਤੌਰ ਤੇ ਜ਼ਿਕਰ ਨਹੀਂ ਕਰਾਂਗਾ, ਕਿ ਕਾਫੀ ਸਾਲ ਪਹਿਲਾਂ ਪੰਜਾਬ ਦੇ ਵਿੱਚ ਇੱਕ ਸਰਕਾਰ ਸੀ। ਉਸ ਸਰਕਾਰ ਦੇ ਵੇਲੇ ਕੁਝ ਲੋਕਾਂ ਨੂੰ ਉਹਨਾਂ ਨੇ ਆਪਣੀ ਪਾਰਟੀ ਵਿੱਚ ਸ਼ਾਮਲ ਕਰਨਾ ਸੀ, ਤਾਂ ਕਹਿੰਦੇ ਨੇ ਕਿ ਉਹਨਾਂ ਦੀਆਂ ਘਰਾਂ ਦੀਆਂ ਗਿਣਤੀਆਂ ਮਿਣਤੀਆਂ ਤੱਕ ਕਰਵਾ ਲਈਆਂ ਕਿ ਇਹਨਾਂ ਦੇ ਘਰ ਦੀ ਕਿੰਨੇ ਗਜ ਜਗ੍ਹਾ ਬਾਕੀ ਬਾਹਰ ਹੈ, ਸੜਕ ਤੇ ਹੈ, ਜਾਂ ਕਿਸ ਦੀ ਕਿੱਥੇ ਕੋਈ ਕੋਠੀ ਹੈ, ਉਹਦੇ ਵਿੱਚ ਕਿੰਨੇ ਪੈਸੇ ਲੱਗੇ ਆ, ਉਹਨਾਂ ਨੂੰ ਆਪਾਂ ਉਸ ਕਾਰਵਾਈ ਦੇ ਵਿੱਚ ਰੱਖਿਆ ਜਾਵੇ। ਤੇ ਜਦੋਂ ਉਹ ਉਸ ਪਾਰਟੀ ਵਿੱਚ ਸ਼ਾਮਲ ਹੋ ਗਏ ਤੇ ਉਹਨਾਂ ਤੇ ਕਿਸੇ ਕਿਸਮ ਦਾ ਕੋਈ ਇਲਜ਼ਾਮ ਨਹੀਂ ਰਿਹਾ। ਮੈਂ ਸਮਝਦਾ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਤੁਹਾਡਾ ਪ੍ਰਸ਼ਨ ਹੈ, ਇਹ ਵਿਜੀਲੈਂਸ ਦੀ ਜਾਂਚ ਜਿਹੜੀ ਹੈ ਉਸ ਨੂੰ ਵਧਾਇਆ ਜਾਏਗਾ। ਕਾਂਗਰਸੀਆਂ ਦਾ ਜਾਂ ਦੂਸਰੀਆਂ ਪਾਰਟੀਆਂ ਦੇ ਜਿਹੜੇ ਲੀਡਰ ਹੈ, ਉਹਨਾਂ ਦਾ ਮਨੋਬਲ ਤੋੜਨ ਲਈ ਉਹਨਾਂ ਤੇ ਕਾਰਵਾਈ ਜ਼ਰੂਰ ਹੋਏਗੀ। ਜਿਹੜੇ ਝੁਕ ਜਾਣਗੇ ਉਹ ਚਲੇ ਜਾਣਗੇ, ਜਿਹੜੇ ਨਹੀਂ ਝੁਕਣਗੇ ਉਹ ਆਪੋ ਆਪਣੀਆਂ ਪਾਰਟੀਆਂ ਵਿੱਚ ਬਣੇ ਰਹਿਣਗੇ। ਪਰੰਤੂ ਇੱਕ ਗੱਲ ਪੱਕੀ ਹੈ ਕਿ ਕੋਈ ਵੀ ਸਰਕਾਰ ਜਿਹੜੀ ਵਿਜੀਲੈਂਸ ਦਾ ਸਹਾਰਾ ਝੂਠ ਲਈ ਲੈਂਦੀ ਆ, ਜਿਹੜੀ ਵਿਜੀਲੈਂਸ ਦਾ ਸਹਾਰਾ ਸਿਰਫ ਆਪਣੇ ਵਿਰੋਧੀਆਂ ਤੇ ਲੈਂਦੀ ਆ, ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਲਈ ਵੀ ਉਸੇ ਤਰ੍ਹਾਂ ਦੇ ਨਤੀਜੇ ਭੁਗਤਣ ਲਈ ਤਿਆਰ ਰਹਿਣਾ ਪੈਂਦਾ ਹੈ ਜਾਂ ਤਿਆਰ ਰਹਿਣਾ ਚਾਹੀਦਾ।
ਪਰ ਫਿਰ ਜੋਸ਼ੀ ਸਾਹਿਬ, ਇਹ ਤੇ ਫਿਰ ਬਦਲੇ ਦੀ ਰਾਜਨੀਤੀ ਹੋਈ ਨਾ। ਆਪਾਂ ਇਹ ਨਹੀਂ ਕਹਿ ਰਹੇ ਵੀ ਜਿਹਨੇ ਕਰਪਸ਼ਨ ਕੀਤੀ ਆ ਉਹਦੇ ਖਿਲਾਫ ਜਾਂਚ ਨਹੀਂ ਹੋਣੀ ਚਾਹੀਦੀ। ਜੇ ਕੀਤੀ ਆ ਤੇ ਹੋਣੀ ਚਾਹੀਦੀ ਆ, ਕਿਉਂਕਿ aam aadmi ਪਾਰਟੀ ਦੇ ਵੀ ਕੁਝ ਵਿਧਾਇਕਾਂ ਦੇ ਵੀਡੀਓ ਵੀ ਆਏ, ਆਡੀਓ ਵੀ ਕਲਿੱਪ ਆਏ, ਪਰ ਉਹਨਾਂ ਬਾਰੇ ਕੀ ਹੋਇਆ ਕੀ ਨਹੀਂ ਇਹਦੇ ਬਾਰੇ ਕਿਸੇ ਨੂੰ ਕੁਝ ਨਹੀਂ ਪਤਾ। ਜੇ ਕੋਈ ਬੰਦਾ ਲੋਕਾਂ ਦੇ ਪੈਸਿਆਂ ਨਾਲ ਜਿਹੜਾ ਉਹ ਧਰੋ ਕਮਾਉਂਦਾ ਵਾ, ਲੋਕਾਂ ਦੀ ਬੜੀ ਖੂਨ ਪਸੀਨੇ ਦੀ ਜਿਹੜੀ ਕਮਾਈ ਆ ਜੋ ਟੈਕਸ ਦੇ ਰੂਪ ਦੇ ਵਿੱਚ ਉਹ ਅਦਾ ਕਰਦੇ ਆ, ਅਗਰ ਉਹਦੀ ਦੁਰਵਰਤੋਂ ਹੁੰਦੀ ਹੈ ਤਾਂ ਕਾਰਵਾਈ ਹੋਣੀ ਚਾਹੀਦੀ ਆ। ਤੁਹਾਡੀ ਗੱਲ ਤੋਂ ਮੈਨੂੰ ਉਹ ਜਿਹੜਾ ਇੱਕ ਗੱਲ ਯਾਦ ਆਈ ਵੀ ਜਿੱਦਾਂ ਕਹਿ ਦਿੰਦੇ ਆ ਨਾ ਵੀ bjp ਕੋਲ ਇੱਕ ਵਾਸ਼ਿੰਗ ਮਸ਼ੀਨ ਹੈਗੀ ਆ, ਉਹ 'ਚੋਂ ਪਾ ਦਿੰਦੇ ਆ ਬੰਦਾ ਤੇ ਬੰਦਾ ਧੁੱਪ ਕੇ ਸਾਫ਼ ਹੋ ਕੇ ਨੀਲ ਨੂਲ ਲੱਗ ਜਾਂਦਾ, ਸੁੱਕਣੇ ਪਾਉਂਦੇ ਤੇ ਬਿਲਕੁਲ ਦੁੱਧ ਧੋਤਾ ਹੋ ਜਾਂਦਾ। ਇਹ ਜਿਹੜੀ ਵਿਚਾਰਧਾਰਾ ਨਾ ਇਹ ਬਦਲਣੀ ਪਵੇਗੀ ਤਾਂ ਜੋ ਲੋਕਾਂ ਨੂੰ ਚੰਗਾ ਸਿਆਸਤਦਾਨ ਮਿਲ ਸਕੇ, ਕਿਉਂਕਿ ਬਹੁਤ ਸਾਰੇ ਬੱਚੇ ਜਿਹੜੇ ਕਾਲਜਸ ਦੇ ਵਿੱਚ ਜਦੋਂ ਯੂਥ ਫੈਸਟੀਵਲਸ ਪਰਫਾਰਮ ਕਰਦੇ ਆ, ਜਿੱਥੇ ਨਾਟਕ ਹੁੰਦਾ, ਜਿੱਥੇ ਗਿੱਧੇ ਭੰਗੜੇ ਹੁੰਦੇ ਆ, ਉੱਥੇ ਨਾ ਡਿਬੇਟ ਦੇ ਵੀ ਕੰਪੀਟੀਸ਼ਨਸ ਹੁੰਦੇ ਆ, ਜਿੱਥੇ ਸਟੂਡੈਂਟਸ ਜਿਹੜੇ ਆ ਡਿਬੇਟ 'ਚ ਪਾਰਟਿਸਿਪੇਟ ਕਰਦੇ ਆ, ਸਪੀਚ ਦੇ ਕੰਪੀਟੀਸ਼ਨਸ ਹੁੰਦੇ ਆ, ਤੇ ਉਹ ਰੋਲ ਮਾਡਲ ਇਹਨਾਂ ਲੀਡਰਾਂ ਨੂੰ ਮੰਨਦੇ ਆ। ਸੋ ਅਜਿਹੇ ਲੀਡਰਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ ਔਰ ਅਜਿਹੇ ਲੀਡਰ ਜਿਹੜੇ ਆ ਉਹ ਉਹਨਾਂ ਵਾਸਤੇ ਆਈਡਲ ਬਣ ਸਕਦੇ ਆ ਜਿਹੜੇ ਇਦਾਂ ਦੇ ਹੁਕਮ ਦਿੰਦੇ ਆ। ਜੇ ਭਗਵੰਤ ਮਾਨ ਇਦਾਂ ਕਰਦੇ ਆ ਤਾਂ ਵਾਕਈ ਵਧੀਆ ਗੱਲ ਹੈ, ਕਿਉਂਕਿ ਆਪ ਨੂੰ ਤੇ ਅਜੇ ਕੁਝ ਚਿਰ ਹੀ ਹੋਇਆ, ਇਹਨਾਂ ਬਾਰੇ ਤੇ ਹਜੇ ਕੋਈ ਬਹੁਤੀ ਗੱਲ ਜਿਹੜੀ ਆ ਉਹ ਸਾਹਮਣੇ ਆਈ ਨਹੀਂ। ਗੱਲਾਂ ਜ਼ਰੂਰ ਉੱਡਦੀਆਂ ਨੇ ਪਰ ਕਿਸੇ ਕਿਸਮ ਦਾ ਕੋਈ ਸਬੂਤ ਨਹੀਂ ਹੈ। ਪਰ ਠੀਕ ਹੈ ਵੀ ਜੇ ਇਹਨਾਂ ਦੇ ਖਿਲਾਫ ਕੋਈ ਸਬੂਤ ਹੋਵੇ ਤਾਂ ਕਾਰਵਾਈ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਤੇ ਨਾਲ ਦੀ ਨਾਲ ਹੀ ਇੱਕ ਤੁਹਾਡੇ ਤੋਂ ਹੋਰ ਅਹਿਮ ਗੱਲ ਮੈਂ ਜਾਣਨਾ ਚਾਹੂੰਗਾ ਵੀ ਅਗਰ ਇਹ ਕਾਰਵਾਈ ਸ਼ੁਰੂ ਹੋ ਜਾਂਦੀ ਹੈ ਫਰਜ਼ ਕਰ ਲਓ, ਤੇ ਜੇ ਉਹ ਬੰਦੇ ਫਿਰ ਪਾਰਟੀ ਜੁਆਇਨ ਕਰ ਲੈਂਦੇ ਆ ਤੇ ਫਿਰ?
ਸੰਦੀਪ ਜੀ, ਇਹੀ ਗੱਲ ਤੇ ਮੈਂ ਕੁਝ ਕਹਿਣਾ ਚਾਹੁੰਦਾ ਸੀ ਕਿ ਜਿਸ ਵੇਲੇ ਭਗਵੰਤ ਮਾਨ, ਜਿਵੇਂ ਕਿ ਮੈਂ ਪਹਿਲਾਂ ਜ਼ਿਕਰ ਕਰ ਚੁੱਕਾ ਕਿ ਜਿਸ ਵੇਲੇ ਇਹਨਾਂ ਨੂੰ ਮੁੱਖ ਮੰਤਰੀ ਦਾ ਅਹੁਦੇ ਲਈ ਐਲਾਨਿਆ ਗਿਆ aam aadmi ਪਾਰਟੀ ਵੱਲੋਂ, ਤੇ ਇਹਨਾਂ ਨੇ ਵੱਡੇ ਵੱਡੇ ਦਾਅਵੇ ਵੀ ਕੀਤੇ ਸੀ ਤਾਂ ਵਾਅਦੇ ਵੀ ਕੀਤੇ ਸੀ। ਤੁਹਾਨੂੰ ਯਾਦ ਹੋਏਗਾ ਕਿ ਇੱਕ ਹੈਲਥ ਮਿਨਿਸਟਰ ਨੂੰ ਇਹਨਾਂ ਨੇ ਡਿਸਮਿਸ ਵੀ ਕੀਤਾ ਸੀ।
ਪਵਨ ਬੰਸਲ ਸੀ ਸ਼ਾਇਦ ਮੈਂ ਕਿਹਾ, ਡਾਕਟਰ ਪਵਨ ਬਾਂਸਲ ਮਾਨਸਾ ਤੋਂ।
ਹਾਂਜੀ, ਮਾਨਸਾ ਤੋਂ ਉਹਨਾਂ ਨੂੰ ਡਿਸਮਿਸ ਵੀ ਕੀਤਾ ਸੀ। ਪਰ ਆਉਣ ਵਾਲੇ ਸਮੇਂ 'ਚ ਜਿਵੇਂ ਤੁਸੀਂ ਜ਼ਿਕਰ ਕੀਤਾ, ਇਹਨਾਂ ਨੇ ਉਸ ਤੋਂ ਬਾਅਦ ਕਈ ਐਮਐਲਏ ਜਿਹੜੇ ਨੇ ਉਹਨਾਂ ਦੇ ਵਿੱਚ ਕਈ ਵੀਡੀਓ ਆਏ, ਕਈ ਆਡੀਓ ਆਏ, ਉਹਨਾਂ ਦੀਆਂ ਰਿਕਾਰਡਿੰਗਸ ਆਈਆਂ, ਉਹਨਾਂ ਤੇ ਕਈ ਤਰ੍ਹਾਂ ਦੇ ਇਲਜ਼ਾਮ ਲੱਗੇ, ਖੱਡਾਂ ਦੇ ਇਲਜ਼ਾਮ ਲੱਗੇ, ਹੋਰ ਪੈਸੇ ਧੇਲੇ ਦੇ ਕਈ ਇਲਜ਼ਾਮ ਲੱਗੇ, ਲੇਕਿਨ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਜਦੋਂ ਲੋਕਾਂ ਦਾ ਵਿਸ਼ਵਾਸ ਇਸ ਤਰ੍ਹਾਂ ਉੱਠ ਜਾਵੇ ਕਿ ਸਰਕਾਰ ਬਦਲਾਖੋਰੀ ਕਰ ਰਹੀ ਹੈ, ਤਾਂ ਫਿਰ ਨਤੀਜੇ ਭੁਗਤਣੇ ਪੈਂਦੇ ਨੇ। ਅਗਰ ਸਰਕਾਰਾਂ ਜਿਹੜੀਆਂ ਨੇ ਉਹ ਸੱਚਮੁੱਚ ਕਰਨ ਤਾਂ ਫਿਰ ਲੋਕਾਂ ਤੇ ਅੱਛਾ ਪ੍ਰਭਾਵ ਵੀ ਪੈਂਦਾ ਹੈ। ਇਸ ਲਈ ਕੋਈ ਵੀ ਸਰਕਾਰ ਹੋਵੇ ਉਸ ਨੂੰ ਬਦਲਾਖੋਰੀ ਤੋਂ ਜਿਹੜਾ ਆ ਉਹ ਮੁਕਤ ਰਹਿਣਾ ਚਾਹੀਦਾ, ਸਹੀ ਫੈਕਟਸ ਲੋਕਾਂ ਦੇ ਸਾਹਮਣੇ ਲਿਆਉਣੇ ਚਾਹੀਦੇ ਨੇ। ਸਿਰਫ ਪ੍ਰਚਾਰ ਵਾਸਤੇ ਕਿਸੇ ਵੀ ਪਾਰਟੀ ਦੇ ਲੀਡਰ ਨੂੰ ਵਿਜੀਲੈਂਸ ਦੇ ਘੇਰੇ ਵਿੱਚ ਨਹੀਂ ਕੱਸਣਾ ਚਾਹੀਦਾ। ਅਗਰ ਉਸਨੇ ਭ੍ਰਿਸ਼ਟਾਚਾਰ ਕੀਤਾ ਹੈ, ਅਸੀਂ ਬਿਲਕੁਲ ਇਸ ਗੱਲ ਨਾਲ ਸਹਿਮਤ ਹਾਂ ਕਿ ਉਹ ਤੇ ਜ਼ਰੂਰ ਕੜੀ ਕਾਰਵਾਈ ਕੀਤੀ ਜਾਵੇ, ਲੇਕਿਨ ਅਗਰ ਸਿਰਫ ਦਿਖਾਵੇ ਲਈ, ਪ੍ਰਚਾਰ ਲਈ, ਲੋਕਾਂ ਵਿੱਚ ਇਹ ਦੱਸਣ ਲਈ ਕਿ ਅਸੀਂ ਭ੍ਰਿਸ਼ਟਾਚਾਰ ਤੇ ਬਹੁਤ ਸਖਤੀ ਨਾਲ ਪੇਸ਼ ਆ ਰਹੇ ਹਾਂ, ਪਰ ਹੋਵੇ ਉਹਦੇ ਉਲਟਾ, ਆਪਣੀ ਪਾਰਟੀ ਦੇ ਲੀਡਰਾਂ ਨੂੰ ਉਹ ਸਿਰਫ ਡਰਾਵੇ ਦੇ ਤੌਰ ਤੇ ਰੱਖਣ। ਕਹਿੰਦੇ ਆ ਕਿ ਜਿਵੇਂ ਮੈਨੂੰ ਯਾਦ ਆਇਆ ਕਿ ਇੱਕ prime ਮਿਨਿਸਟਰ ਹੁੰਦੇ ਸੀ ਕਿਸੇ ਵੇਲੇ, ਉਹਨਾਂ ਨੇ ਕਹਿੰਦੇ ਆਪਣੀ ਦਰਾਜ ਦੇ ਵਿੱਚ ਆਪੋਜੀਸ਼ਨ ਦੇ ਲੀਡਰਾਂ ਦੀ ਉਹ ਰੱਖੀ ਹੋਈ ਸੀ ਫੋਟੋ, ਤੇ ਜਦੋਂ ਵੀ ਉਹਨਾਂ ਦੇ ਕੋਈ ਆਦਮੀ ਜਿਹੜੇ ਆ ਜਾਂ ਲੋਕ ਸਭਾ ਦੇ ਮੈਂਬਰ ਜਿਹੜੇ ਆ ਉਹ ਕਿਸੇ ਵਿਰੋਧੀ ਦੇ ਹੱਕ ਦੇ ਵਿੱਚ ਕੋਈ ਗੱਲ ਕਰਦੇ ਸੀ ਤਾਂ ਉਹ ਫੋਟੋ ਦਿਖਾ ਦਿੰਦੇ ਸੀ ਉਸੇ, ਉਹ ਕਹਿੰਦੇ ਸੀ ਵੀ ਦੇਖ ਲਓ, ਨਹੀਂ ਤਾਂ ਇਸ ਦੀ ਸਰਕਾਰ ਆ ਜਾਣੀ ਆ। ਤੇ ਇਸ ਤਰ੍ਹਾਂ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ ਉਹ ਆਪਣੇ ਬੰਦਿਆਂ ਨੂੰ ਵੀ ਡਰਾਉਣ ਲਈ ਕਈ ਵਾਰੀ ਇਸ ਤਰ੍ਹਾਂ ਦੇ ਕਦਮ ਉਠਾਉਂਦੀਆਂ ਨੇ। ਪਰ ਮੈਂ ਇਹ ਅਪੀਲ ਕਰਾਂਗਾ ਕਿਸੇ ਵੀ ਸਰਕਾਰ ਨੂੰ, ਉਹ ਚਾਹੇ ਕਿਸੇ ਵੀ ਪਾਰਟੀ ਦੀ ਕਿਉਂ ਨਾ ਹੋਵੇ, ਅਗਰ ਉਹ ਬਦਲਾਖੋਰੀ ਤੋਂ ਜਿਹੜਾ ਹੈ ਉਹ ਬਚਣ, ਉਹ ਲੋਕਾਂ ਲਈ, ਉਸ ਸਟੇਟ ਦੇ ਲੋਕਾਂ ਲਈ ਬੜਾ ਜਿਹੜਾ ਆ ਵਧੀਆ ਉਪਰਾਲਾ ਹੋਏਗਾ ਕਿ ਉਹ ਆਪਣੇ ਵੱਲ ਖਿੱਚ ਸਕਣ। ਲੇਕਿਨ ਅਗਰ ਉਹ ਬਦਲਾਖੋਰੀ ਦੇ ਵਿੱਚ ਰਹਿੰਦੇ ਨੇ, ਬਦਲਾਖੋਰੀ ਤੋਂ ਮੁਕਤ ਨਹੀਂ ਹੁੰਦੇ, ਤਾਂ ਆਉਣ ਵਾਲਾ ਜਿਹੜੀ ਆ ਇਤਿਹਾਸ ਹੈ ਉਹ ਉਹਨਾਂ ਨੂੰ ਕਦੇ ਵੀ ਮਾਫ ਨਹੀਂ ਕਰੇਗਾ।
ਪ੍ਰੋਫੈਸਰ ਦਵਿੰਦਰ ਜੋਸ਼ੀ ਜੀ, ਸਾਡੀ ਇਹ ਗੱਲ ਨਾ ਲੰਮੀ ਚੱਲਣੀ ਆ, ਪਤਾ ਕਦੋਂ? ਇਹ ਉਦੋਂ ਚੱਲਣੀ ਆ, ਆਪਾਂ ਨੂੰ ਯਾਦ ਹੈ ਪਿਛਲੇ ਦਿਨੀ ਜਿਹੜੇ ਕੈਲਾਸ਼ ਗਹਿਲੋਤ ਦਿੱਲੀ ਦੇ ਟਰਾਂਸਪੋਰਟ ਮੰਤਰੀ ਸੀਗੇ, ਉਹਨਾਂ ਨੇ aam aadmi ਪਾਰਟੀ ਛੱਡੀ ਤੇ ਭਾਜਪਾ ਸ਼ਾਮ ਪੈਂਦਿਆਂ ਹੀ ਉਹਨਾਂ ਨੇ ਜੁਆਇਨ ਕਰ ਲਈ। ਦੁਪਹਿਰ ਕੁ ਵੇਲੇ ਉਹਨਾਂ ਨੇ ਪਾਰਟੀ ਨੂੰ ਅਸਤੀਫਾ ਭੇਜਿਆ ਤੇ ਸ਼ਾਮੀ ਉਹਨਾਂ ਨੇ ਜਿਹੜਾ ਵਾ ਉਹ ਭਾਜਪਾ ਜੁਆਇਨ ਕਰ ਲਈ। ਇਲਜ਼ਾਮ ਉਹਨਾਂ ਦੇ ਉੱਤੇ ਵੀ ਸੀਗੇ ਵੀ ਜਦੋਂ delhi ਦੇ ਵਿੱਚ ਸ਼ਰਾਬ ਘੁਟਾਲਾ ਹੋਇਆ, Prevention of Money Laundering Act ਦੇ ਤਹਿਤ ਪਰਚੇ ਦਰਜ ਹੋਏ, ਕਹਿੰਦੇ ਨਾਮ ਉਹਨਾਂ ਦਾ ਵੀ ਘੁੰਮ ਘੁਮਾ ਕੇ ਕਿਤੇ ਸੂਈ ਉਹਨਾਂ ਵੱਲ ਵੀ ਆਂਦੀ ਸੀਗੀ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਵੀ ਕੈਲਾਸ਼ ਗਹਿਲੋਤ ਜਿਹੜੇ ਹੁਣ ਆਪ ਛੱਡ ਚੁੱਕੇ ਆ, ਭਾਜਪਾ ਦੇ ਉਹ ਇਸ ਵਕਤ ਖੇਮੇ ਦੇ ਵਿੱਚ ਆ, ਵੀ ਉਹਨਾਂ ਦੇ ਉੱਤੇ ਹੁਣ ਈਡੀ, ਵਿਜੀਲੈਂਸ ਜਾਂ ਸੀਬੀਆਈ ਕੋਈ ਜਾਂਚ ਕਰੇਗੀ ਜਾਂ ਫਿਰ ਉਹ ਜਿਹੜੇ ਆ ਉਹ ਚੋਣਾਂ ਲੜਨਗੇ। ਜਿੱਤ ਹਾਰ ਦਾ ਫੈਸਲਾ ਤੇ ਬਾਅਦ ਚੋਂ ਪਤਾ ਲੱਗੇਗਾ। ਬਈ ਕਹਿਣ ਦਾ ਭਾਵ ਆ ਵੀ ਉਹਨਾਂ ਨੂੰ ਕੋਈ ਸਕੇਪ ਰੂਟ ਜਿਹੜਾ ਜੇ ਮਿਲ ਗਿਆ ਤਾਂ ਸਾਡੀ ਇਹ ਚਰਚਾ ਜਿਹੜੀ ਆ ਇਹ ਫੇਰ ਤੋਂ ਜਿਹੜੀ ਆ ਇਹ ਹੋਰ ਦਿਲਚਸਪ ਵੀ ਹੋਏਗੀ ਤੇ ਮੈਨੂੰ ਲੱਗਦਾ ਵੀ ਜਿਹੜੇ ਸਾਡੇ ਦਰਸ਼ਕ ਆ ਉਹ ਵੀ ਇਸ ਗੱਲ ਦਾ ਆਨੰਦ ਲੈਣਗੇ ਵੀ ਕੈਲਾਸ਼ ਗਹਿਲੋਤ ਦੇ ਨਾਲ ਕੀ ਬਣਿਆ। ਸੋ ਤੁਸੀਂ ਆਪਣਾ ਸਮਾਂ ਦਿੱਤਾ, ਇਹਨਾਂ ਖਬਰਾਂ ਦੇ ਉੱਤੇ, ਇਹਨਾਂ ਸਿਆਸੀ ਮੁੱਦਿਆਂ ਦੇ ਉੱਤੇ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅਸੀਂ ਉਹਨਾਂ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਆ ਜਿਹੜੇ ਇਸ ਪ੍ਰੋਗਰਾਮ ਨੂੰ ਦੇਖਦੇ ਆ, ਕਮੈਂਟ ਕਰਦੇ ਆ, ਲਾਈਕ ਕਰਦੇ ਆ, ਸ਼ੇਅਰ ਕਰਦੇ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।